ਹਾਂਜੀ, ਕੌਣ ਕਿੱਥੇ ਰਹਿੰਦਾ ਸਾਡੀ ਸਮਝਾਂ ਤੋਂ ਪਾਰ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਮੈਕਸੀਕੋ ਦੇ ਵਿੱਚ ਮਿਲਿਆ ਹੋਇਆ ਇਹ ਯੂ ਐਫ ਓ, ਇਹ ਰਹੱਸਮਈ ਚੀਜ਼, ਇਹਨੇ ਹਜੇ ਵੀ ਦੁਨੀਆ ਨੂੰ ਚੱਕਰਾਂ ਦੇ ਵਿੱਚ ਪਾਇਆ ਹੋਇਆ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਪੱਥਰ ਮਿਲਦਾ ਤੇ ਉਸ ਪੱਥਰ ਦੇ ਉੱਤੇ ਜਿਹੜਾ ਪੈਟਰਨ ਬਣਿਆ ਹੋਇਆ, ਉਹੀ ਪੈਟਰਨ ਇਸ ਬੁੱਗਾ ਸਪੇਰੀ ਨਾਂ ਦੇ ਯੂ ਐਫ ਓ ਦੇ ਉੱਤੇ ਆ। ਇਹ ਯੂ ਐਫ ਓ ਜਦੋਂ ਮਿਲਿਆ ਸੀ ਉਦੋਂ ਇਹ ਦੋ ਕਿਲੋਗ੍ਰਾਮ ਦਾ ਸੀ ਤੇ ਹੁਣ ਇਹ ਛੇ ਕਿਲੋ ਦਾ ਹੋ ਗਿਆ। ਇਹਦਾ ਜਿਹੜਾ ਵਜ਼ਨ ਆ ਉਹ ਆਪਣੇ ਆਪ ਹੀ ਹੈਰਾਨੀਜਨਕ ਤਰੀਕੇ ਦੇ ਨਾਲ ਵੱਧ ਰਿਹਾ। ਜਦੋਂ ਇਸ ਨੂੰ ਬਰੀਕੀ ਦੇ ਨਾਲ ਸਕੈਨ ਕੀਤਾ ਗਿਆ ਤਾਂ ਜਿਹੜੀ ਤਸਵੀਰ ਸਾਹਮਣੇ ਆਈ ਆ, ਉਹ ਤਸਵੀਰ ਨਿਕੋਲਾ ਟੈਸਲਾ ਦੇ ਵਾਇਰਲੈਸ ਐਨਰਜੀ ਟਰਾਂਸਮਿਸ਼ਨ ਸਟੇਸ਼ਨ ਦੇ ਨਾਲ ਮਿਲਦੀ ਆ। ਨਿਕੋਲਾ ਟੈਸਲਾ ਉਸ ਸਮੇਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਨਹੀਂ ਪਾਏ ਸੀ, ਪਰ ਹੁਣ ਸਾਇੰਸ ਮੰਨਦੀ ਆ ਕਿ ਇਸ ਬੁੱਗਾ ਸਪੇਰੀ ਦੇ ਅੰਦਰ ਜੋ ਵੀ ਟੈਕਨੋਲੋਜੀ ਆ ਉਹ ਸੇਮ ਉਹੀ ਟੈਕਨੋਲੋਜੀ ਆ ਜਿਹੜੀ ਟੈਕਨੋਲੋਜੀ ਨਿਕੋਲਾ ਟੈਸਲਾ ਬਣਾਉਣਾ ਚਾਹੁੰਦੇ ਸੀ। ਉਹ ਕਹਿੰਦੇ ਜਿਹੜੀ ਟੈਕਨੋਲੋਜੀ ਇਸ ਦੇ ਵਿੱਚ ਵਰਤੀ ਗਈ ਆ ਉਹ ਸਾਡੇ ਲਈ ਹਜੇ ਅਣਜਾਣ ਆ, ਜਾਂ ਫਿਰ ਉਹ ਇੰਨੀ ਐਡਵਾਂਸ ਆ ਕਿ ਹਾਲੇ ਅਸੀਂ ਉੱਥੇ ਤੱਕ ਨਹੀਂ ਪਹੁੰਚ ਸਕੇ। ਇਸੇ ਸਕੈਨ ਦੇ ਦੌਰਾਨ ਇਹਦੇ ਉੱਤੇ ਪਤਾ ਲੱਗਿਆ ਕਿ ਛੋਟੇ-ਛੋਟੇ ਕਰੈਕ ਨੇ, ਛੋਟੀਆਂ-ਛੋਟੀਆਂ ਤੇੜਾਂ ਨੇ। ਉਹਨਾਂ ਤੇੜਾਂ ਦੇ ਵਿੱਚੋਂ ਜਦੋਂ ਸੈਂਪਲ ਲਿਆ ਗਿਆ ਛੇ ਮਿਲੀਗ੍ਰਾਮ ਦਾ, ਤਾਂ ਉਹ ਸੈਂਪਲ ਨੂੰ ਜਦੋਂ ਸਕੈਨ ਕੀਤਾ ਤਾਂ ਉਹਨੇ ਵੀ ਖੋਜੀ ਟੀਮਾਂ ਨੂੰ ਹੈਰਾਨ ਕਰਤਾ, ਕਿਉਂਕਿ ਉਹਦੇ ਵਿੱਚ ਫਾਈਬਰ ਦੀਆਂ ਤਾਰਾਂ ਨੇ ਜਿਹੜੀਆਂ ਉਹ ਦਿਖਾਈ ਦਿੱਤੀਆਂ। ਇਹ ਉਹੀ ਫਾਈਬਰ ਆ ਜਿਹੜੀ ਅਸੀਂ ਡਾਟਾ ਟਰਾਂਸਫਰ ਕਰਨ ਵਾਸਤੇ ਜਾਂ ਇੰਟਰਨੈਟ ਵਾਸਤੇ ਵਰਤਦੇ ਹਾਂ। ਹੈਰਾਨੀ ਇਸ ਗੱਲ ਦੀ ਵੀ ਆ ਕਿ ਉਹਨਾਂ ਤਾਰਾਂ ਦਾ ਜਿਹੜਾ ਡਾਇਆਮੀਟਰ ਆ ਜਾਂ ਉਹਨਾਂ ਦਾ ਜਿਹੜਾ ਸਾਈਜ਼ ਆ ਉਹ ਅਲੱਗ-ਅਲੱਗ ਆ, ਮਤਲਬ ਕਿ ਉਹ ਅਲੱਗ-ਅਲੱਗ ਕਿਸਮ ਦੇ ਨਾਲ ਅਲੱਗ-ਅਲੱਗ ਤਰੀਕੇ ਦੇ ਨਾਲ ਕੰਮ ਕਰਦੀਆਂ ਨੇ। ਸੋ ਕੁੱਲ ਮਿਲਾ ਕੇ ਖੋਜੀ ਟੀਮਾਂ ਨੇ ਜਾਂ ਸਾਇੰਟਿਸਟ ਨੇ ਜਿਹੜੇ, ਉਹਨਾਂ ਨੇ ਕਿਹਾ ਕਿ ਉਹ ਫਾਈਬਰ ਆ ਜਿਹੜੀ ਉਹ ਬਿਲਕੁਲ ਸਾਡੀ ਅੱਜ ਦੀ ਫਾਈਬਰ ਦੇ ਨਾਲ ਮੇਲ ਖਾਂਦੀ ਆ, ਪਰ ਹਾਲੇ ਤੱਕ ਅਸੀਂ ਸਮਝਣ ਦੇ ਵਿੱਚ ਅਸਮਰੱਥ ਹਾਂ ਕਿ ਕੀ ਚੀਜ਼ ਆ। ਇਹ ਉਹੀ ਵੀਡੀਓ ਆ ਜਿਹਦੇ ਵਿੱਚ ਜਦੋਂ ਉਹ ਸੰਸਕ੍ਰਿਤ ਦੇ ਸ਼ਲੋਕ ਪੜ੍ਹਦੇ ਨੇ ਤਾਂ ਦੇਖੋ ਤੁਸੀਂ ਅੱਗੇ ਉਹ ਐਨਰਜੀ ਥਰੋ ਕਰਦਾ ਤੇ ਉਹ ਐਨਰਜੀ ਉਹ ਉਹਨਾਂ ਦੇ ਮੀਟਰਾਂ ਦੇ ਉੱਤੇ ਸਾਫ਼ ਦਿਖਾਈ ਦਿੰਦੀ ਆ। ਸੋ ਕੁਛ ਨਾ ਕੁਛ ਇਹਦਾ ਕਨੈਕਸ਼ਨ ਹੈਗਾ, ਪਰ ਇਹ ਹਜੇ ਤੱਕ ਰਹੱਸ ਬਣਿਆ ਹੋਇਆ ਕਿ ਇਹਦੇ ਅੰਦਰ ਐਸੀ ਕਿਹੜੀ ਐਨਰਜੀ ਆ ਜਿਹੜੀ ਕੰਮ ਕਰਦੀ ਆ। ਪਰ ਜਿੱਦਾਂ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪ੍ਰਮਾਤਮਾ ਨੇ ਪਤਾ ਨਹੀਂ ਕਿੱਥੇ ਕਿੱਥੇ ਹੋਰ ਜੀਵਨ ਪੈਦਾ ਕੀਤਾ ਹੋਣਾ ਤੇ ਉਹ ਕੈਸਾ ਜੀਵਨ ਹੋਣਾ ਜਿਹੜਾ ਸਾਡੀ ਸੋਚ ਸਮਝ ਤੋਂ ਵੀ ਪਰੇ ਆ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਬੜੇ ਡਾਈਮੈਂਸ਼ਨ ਨੇ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਪੀਸੀਜ਼ ਜਾਂ ਅਲੱਗ-ਅਲੱਗ ਐਨਰਜੀ ਨੂੰ ਹੋਲਡ ਕਰਨ ਵਾਲੀਆਂ ਜਿਹੜੀਆਂ ਜੂਨਾਂ ਨੇ ਜਾਂ ਜੀਵ ਨੇ ਉਹ ਰਹਿੰਦੇ ਨੇ, ਤੇ ਕੁਛ ਇਹ ਨੇ ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਹਾਈ ਐਨਰਜੀ ਰੱਖਦੇ ਆ ਜਾਂ ਸਾਡੇ ਤੋਂ ਬਹੁਤ ਜ਼ਿਆਦਾ ਐਡਵਾਂਸ ਨੇ। ਸੋ ਉਹ ਸਾਡੇ ਤੱਕ ਪਹੁੰਚ ਸਕਦੇ ਆ ਪਰ ਅਸੀਂ ਉਹਨਾਂ ਤੱਕ ਨਹੀਂ ਪਹੁੰਚ ਸਕਦੇ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪ੍ਰਮਾਤਮਾ ਦੀਆਂ ਖੇਡਾਂ ਨੇ ਬੜੀਆਂ ਅਚਰਜ ਨੇ, ਕਣ ਕਣ ਦੇ ਵਿੱਚ ਪ੍ਰਮਾਤਮਾ ਆਪ ਹੀ ਵਾਸ ਕਰਦਾ।
ਸੋ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।